ਮੈਂ ਸਮਝਦਾ ਸੱਚਾਈ ਦੀ ਜਿੱਤ ਹੋਈ ਹੈ।
ਹਾਂਜੀ ਹਾਂਜੀ।
ਔਰ ਜਿਹੜਾ ਝੂਠ ਹੈ, ਉਹਦੀ ਹਾਰ ਹੋਈ ਹੈ।
ਹਾਂਜੀ।
ਆਮ ਆਦਮੀ ਪਾਰਟੀ, ਅਕਾਲੀ ਦਲ ਔਰ ਬੀਜੇਪੀ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਹਨਾਂ ਨੇ ਜਿਹੜੀ ਹੈ ਜ਼ੀਰਕਪੁਰ ਦੀ ਜਿਹੜੀ ਸਾਡੀ ਕਾਂਗਰਸ ਦੀ ਕਮੇਟੀ ਹੈ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੇ ਜਿਹੜਾ ਨੋ ਕੌਨਫੀਡੈਂਸ ਮੋਸ਼ਨ ਹੈ, ਉਹ ਦਿੱਤਾ।
ਠੀਕ ਹੈ ਜੀ।
ਔਰ ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਦੇਖੋ, ਜਿਹੜਾ ਨੋ ਕੌਨਫੀਡੈਂਸ ਮੋਸ਼ਨ ਇਹਨਾਂ ਨੇ ਦਿੱਤਾ, ਉਹਦੇ ਵਿੱਚ ਇਹਨਾਂ ਨੇ ਆਧਾਰ ਬਣਾਇਆ ਕਿ ਜੀ ਸ਼ਹਿਰ ਦੇ ਵਿੱਚ ਵਿਕਾਸ ਨਹੀਂ ਹੋ ਰਿਹਾ, ਇਸ ਕਰਕੇ ਅਸੀਂ ਜਿਹੜੀ ਹੈ ਨੋ ਕੌਨਫੀਡੈਂਸ ਮੋਸ਼ਨ ਦਿੰਦੇ ਆ ਵੀ ਕਮੇਟੀ ਜਿਹੜੀ ਤੋੜੀ ਜਾਏ, ਪ੍ਰਧਾਨ ਨੂੰ ਲਾਹਿਆ ਜਾਏ। ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਸ਼ਰਮਾ ਜੀ 20 ਸਾਲ ਇਸ ਕਮੇਟੀ 'ਚ ਰਹੇ ਆ, 20 ਸਾਲ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਦੱਸੋ, 20 ਸਾਲ ਦੇ ਵਿੱਚ ਸ਼ਹਿਰ ਦੀ ਕੀ ਡਿਵੈਲਪਮੈਂਟ ਕੀਤੀ? ਅੱਜ ਕੀ ਹੈ ਕਿ ਐਮਪੀ ਇਲੈਕਸ਼ਨ ਦੀ ਚੋਣਾਂ ਤੋਂ ਬਾਅਦ ਇਹਨਾਂ ਨੂੰ ਕਰਾਰੀ ਹਾਰ ਜਿਹੜੀ ਹੈ, ਉਹਦਾ ਸਾਹਮਣਾ ਕਰਨਾ ਪਿਆ ਹੈ। ਸ਼ਰਮਾ ਜੀ ਦੀ ਜ਼ਮਾਨਤ ਜ਼ਬਤ ਹੋਈ ਹੈ। ਹਲਕੇ ਦੇ ਵਿੱਚ ਜਿੱਥੇ ਉਹ ਦਾਅਵੇ ਕਰਦੇ ਸੀ ਕਿ ਮੈਂ ਲੱਖ ਵੋਟ ਲੈ ਕੇ ਜਾਵਾਂਗਾ, ਉੱਥੇ ਉਹਨਾਂ ਨੂੰ 33,000 ਵੋਟ ਪਈ ਔਰ ਆਲ ਓਵਰ ਪਾਰਲੀਮੈਂਟ 'ਚ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ। ਔਰ ਆਪ ਪਾਰਟੀ ਜਿਹੜੇ ਐਮਐਲਏ ਸਰਦਾਰ ਕੁਲਜੀਤ ਸਿੰਘ ਜੀ ਰੰਧਾਵਾ, ਜਿਨ੍ਹਾਂ ਨੂੰ 70,000 ਵੋਟ ਪਈ ਸੀ ਜਦੋਂ 2022 ਦੇ ਵਿੱਚ ਚੋਣਾਂ ਹੋਈਆਂ, ਉਹ ਰਹੇ 36,000 ਵੋਟ ਤੇ। ਔਰ ਕਾਂਗਰਸ ਪਾਰਟੀ ਅਸੀਂ ਫੇਰ ਵੀ ਅਸੀਂ ਆਪਣਾ ਜਿਹੜਾ ਵੋਟ ਬੈਂਕ ਹੈ, ਅਸੀਂ 47 48,000 ਵੋਟ ਜਿਹੜੀ ਮੈਂ ਪਹਿਲਾਂ ਵੀ ਲੈ ਕੇ ਗਿਆ ਕਾਂਗਰਸ ਪਾਰਟੀ ਨੂੰ ਪਈ, ਜਿਹੜੇ ਪਰਿਵਾਰ ਕਰਕੇ ਉਹ ਅਸੀਂ ਸਾਰੀ ਜਿਹੜੀ ਹੈ ਵੋਟ ਸਾਡੀ ਸਟੈਂਡ ਕੀਤੀ ਹੈ। ਔਰ ਇਹਨਾਂ ਤੋਂ ਜਿਹੜੀ ਇਹ ਹਾਰ ਕਰਾਰੀ ਹੋਈ ਹੈ, ਇਹਨਾਂ ਤੋਂ ਹਜਮ ਨਹੀਂ ਹੋ ਰਹੀ। ਇਸ ਕਰਕੇ ਸਾਰੇ ਜਾਣੇ ਇਕੱਠੇ ਹੋ ਕੇ ਇਹਨਾਂ ਨੇ ਮੀਟਿੰਗਾਂ ਕੀਤੀਆਂ, ਇਹ ਰੰਧਾਵਾ ਸਾਹਿਬ ਵੀ, ਸ਼ਰਮਾ ਜੀ ਵੀ, ਬੀਜੇਪੀ ਵਾਲਿਆਂ ਨੇ ਵੀ ਕਾਂਗਰਸ ਪਾਰਟੀ ਨੂੰ ਜੇ ਡਾਊਨ ਕਰਨਾ ਹੈ ਜਾਂ ਦੀਪਿੰਦਰ ਸਿੰਘ ਢਿੱਲੋਂ ਨੂੰ ਡਾਊਨ ਕਰਨਾ ਹੈ, ਤਾਂ ਇੱਕੋ ਤਰੀਕਾ ਹੈ ਕਿ ਨਗਰ ਕੌਂਸਲ ਜ਼ੀਰਕਪੁਰ ਨੂੰ ਜਿਹੜਾ ਹੈ ਤੋੜਿਆ ਜਾਵੇ। ਔਰ ਇਹ ਜਿਹੜਾ ਇਹਨਾਂ ਨੇ ਅਲਾਇੰਸ ਆਪਣਾ ਕੀਤਾ, ਇਹ ਇੱਕ ਨਿੱਜੀ ਸਵਾਰਥਾਂ ਲਈ ਇਹਨਾਂ ਨੇ ਆਪਣਾ ਇਹ ਸਾਰਾ ਕੁਝ ਕੀਤਾ। ਔਰ ਅੱਜ ਜੋ ਕੁਝ ਹੋਇਆ, ਮੈਂ ਸਮਝਦਾ ਮੀਡੀਆ ਸਾਰਾ ਖੜਾ ਹੈ, ਤੁਹਾਡੇ ਸਾਹਮਣੇ ਹੋਇਆ ਜੋ ਕੁਝ ਹੋਇਆ। ਤੁਸੀਂ ਵੇਖਿਆ ਕਿ ਬੇਭਰੋਸੀ ਮਤਾ ਜਿਹੜਾ ਹੈ, ਉਹ ਪ੍ਰਧਾਨ ਕੋਲ ਇਖਤਿਆਰ ਹੈ ਕਾਨੂੰਨ ਦੇ ਤਹਿਤ, ਉਹਨੇ ਬੁਲਾਉਣੀ ਹੁੰਦੀ ਹੈ ਮੀਟਿੰਗ, ਕਿਉਂਕਿ ਉਹਦੇ ਖਿਲਾਫ ਪਿਆ। ਔਰ ਉਹਦੇ ਵਿੱਚ 2/3 ਬਹੁਮਤ ਜਿਹੜੀ ਹੈ, ਜਿਨ੍ਹਾਂ ਨੇ ਬੇਭਰੋਸੀ ਮਤਾ ਦਿੱਤਾ, ਉਹਨਾਂ ਨੂੰ ਸਾਬਤ ਕਰਨੀ ਚਾਹੀਦੀ ਕਾਨੂੰਨ ਦੇ ਮੁਤਾਬਕ।
2/3 ਕਰਨੀ ਪੈਂਦੀ, ਹਾਂਜੀ।
ਉਹਨਾਂ ਦੇ ਵਿੱਚ ਕੀ ਹੈ ਵੀ 31 ਐਮਸੀਆਂ ਚੋਂ 22 ਐਮਸੀ ਉਹਨਾਂ ਨੂੰ ਅੱਜ ਇੱਥੇ ਹਾਜ਼ਰ ਹੋਣਾ ਚਾਹੀਦਾ ਸੀ। ਤਾਂ ਉਦੈਵੀਰ ਸਿੰਘ ਪ੍ਰਧਾਨ, ਇਹ ਨਹੀਂ ਕਿ ਉਦੈਵੀਰ ਸਿੰਘ ਹੈ, ਕੋਈ ਪ੍ਰਧਾਨ ਹੁੰਦਾ, ਇਹ ਲੜਾਈ ਇਹ ਨਹੀਂ ਵੀ ਕਿ ਮੇਰਾ ਮੁੰਡਾ ਹੈ, ਇਹ ਮੇਰਾ ਕੋਈ ਵੀ ਭਰਾ, ਮੇਰਾ ਵਰਕਰ ਹੁੰਦਾ, ਇਹ ਲੜਾਈ ਮੈਂ ਹੀ ਲੜਦਾ ਜਿਵੇਂ ਮੈਂ ਅੱਜ ਲੜ ਰਿਹਾ।
ਜਿਹੜਾ ਇਹ ਧੱਕਾ ਸਰਕਾਰ ਕਰ ਰਹੀ ਹੈ, ਇਹ ਸਰਕਾਰ ਦਾ ਇਹ ਨਹੀਂ, ਸਾਡੇ ਕਮੇਟੀਆਂ 'ਚ ਸਰਪੰਚਾਂ ਦੇ ਨਾਲ ਇਲੈਕਸ਼ਨ ਦੇ ਵਿੱਚ ਵੀ ਹੋਇਆ। ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਮੈਂ ਸਮਝਦਾ 10 ਦਿਨਾਂ ਦੇ ਵਿੱਚ ਕੋਈ ਐਸਾ ਸਾਡਾ ਐਮਸੀ ਨਹੀਂ ਜਿਨ੍ਹਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਘਰੇ ਜਾ ਕੇ ਲੋਕਾਂ ਨੂੰ ਤੰਗ ਨਹੀਂ ਕੀਤਾ ਜਾ ਰਿਹਾ, ਪਰਿਵਾਰਾਂ ਨੂੰ ਤੰਗ ਨਹੀਂ ਕੀਤਾ ਜਾ ਰਿਹਾ ਔਰ ਮੈਂ ਬਜ਼ੁਰਗਾਂ ਨੂੰ ਤੰਗ ਨਹੀਂ ਕੀਤਾ ਜਾ ਰਿਹਾ। ਔਰ ਮੈਂ ਤੁਹਾਡੇ ਰਾਹੀਂ ਇਹਨਾਂ ਨੂੰ ਕਹਿਣਾ ਚਾਹੁੰਦਾ, ਇਹ ਰੰਧਾਵਾ ਸਾਹਿਬ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ, ਅਸੀਂ ਮੂੰਹ ਤੋੜ ਜਵਾਬ ਦੇਵਾਂਗੇ ਇਹਦਾ। ਇਲੈਕਸ਼ਨ ਖਤਮ ਹੋ ਜੇ, ਅਸੀਂ ਵੱਡਾ ਇੱਥੇ ਇੱਕ ਧਰਨਾ ਰੱਖਾਂਗੇ, ਸਾਰੀ ਪੰਜਾਬ ਦੀ ਲੀਡਰਸ਼ਿਪ ਇੱਥੇ ਬੁਲਾਵਾਂਗੇ ਔਰ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਇਹ ਜਿਹਾ ਧੱਕਾ ਜਿਹੜਾ ਮੈਂ ਕਿਸੇ ਵੀ ਕਾਂਗਰਸ ਪਾਰਟੀ ਦੇ ਵਰਕਰ ਦੇ ਨਾਲ ਹੋਣ ਨਹੀਂ ਦੇਵਾਂਗਾ।